ਹੈਲੋ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵੇਰੇ ਸਵੇਰੇ ਉਹ ਦੇਖ ਮਾੜਾ ਮਾੜਾ ਦਿਖਦਾ ਪਿਆ। ਮੈਂ ਨਾ ਉਹ ਸਾਂਝੀ ਦਾ ਬਰੋਟਾ ਲਾਉਂਦੀ ਪਈ ਸੀ। ਉਹ ਦੇਖੋ ਹਲਕਾ ਹਲਕਾ ਦਿਖਦਾ ਨਾ, ਉਹ ਲਾਉਂਦੀ ਪਈ ਸੀ ਕਿਉਂਕਿ ਸਵੇਰੇ ਪੌਣੇ ਪੰਜ ਦੇ ਕਰੀਬ ਟਾਈਮ ਹੋਇਆ ਸੀਗਾ, ਇਸ ਕਰਕੇ ਉਹ ਹਨੇਰੇ ਵਿੱਚ ਹੀ ਉਹ ਦਿਖਦਾ ਨਹੀਂ ਪਿਆ। ਉਹ ਬਸ ਬਰੋਟਾ ਲਾ ਕੇ ਮੈਂ ਨਾ ਥੈਲੇ ਵਿੱਚ ਪਾਉਣਾ ਸੀਗਾ। ਉਸ ਤੋਂ ਬਾਅਦ ਮੈਂ ਆਹ ਦੇਖ ਇੱਧਰ ਆ ਗਈ ਅੰਦਰ ਅਤੇ ਮੈਂ ਲੈ ਕੇ ਆਈ ਅੰਦਰੋਂ ਇੰਡਕਸ਼ਨ ਚੱਕ ਕੇ, ਉਹ ਲੈ ਕੇ ਰੱਖਿਆ ਮੈਂ ਬਰਾਂਡੇ 'ਚ। ਆਹ ਦੇਖੋ ਇੰਡਕਸ਼ਨ ਲਾਤਾ, ਇਹਦੇ ਉੱਤੇ ਹੁਣ ਮੈਂ ਰੱਖਣ ਲੱਗੀ ਹਾਂ ਖੀਰ, ਕਿਉਂਕਿ ਖੀਰ ਇੱਥੇ ਹੌਲੀ ਹੌਲੀ ਬਣੀ ਜਾਏਗੀ ਨਾ, ਕਿਉਂਕਿ ਹੈਗੀ ਦਸਵੀਂ ਦੁਸ਼ਹਿਰਾ, ਅਸੀਂ ਦੇਣੀ ਹੁੰਦੀ ਸੀ ਨੂੰ ਸਿੰਘ ਸਿੱਖ ਨੂੰ ਅਸੀਂ ਨੇ ਰੋਟੀ ਖਵਾਉਣੀ ਹੁੰਦੀ ਹੈ ਘਰ ਬੁਲਾ ਕੇ ਬਾਬਾ ਜੀ ਨੂੰ। ਅਤੇ ਆਹ ਦੇਖੋ ਖੀਰ ਦਿੱਤੀ ਹੈ ਰੱਖ, ਅਤੇ ਆਹ ਕਣੀ ਹੈਗੀ ਚੌਲਾਂ ਦੀ, ਅਤੇ ਇਹਨੂੰ ਆਪਾਂ ਧੋ ਕੇ ਪਾ ਦੇਣੀ ਹੈ ਵਿੱਚ, ਉਹਦੇ ਵਿੱਚ ਪਾ ਦੇਣੀ ਆਪਣੇ ਦੁੱਧ 'ਚ। ਆਹ ਵੇਖੋ ਦੋ ਕਿਲੋ ਦੁੱਧ ਰੱਖਾਂਗੇ, ਅਸੀਂ ਤਿੰਨ ਜਾਣੀਆਂ ਨਾ ਖੀਰ ਖਾਣ ਵਾਲੇ, ਬਸ ਜਾਂ ਆਉਣਗੇ ਇੱਕ ਹੋਰ, ਉਹਨਾਂ ਨੂੰ ਦੇ ਦੇਣੀ ਆ। ਤੇ ਤਿੰਨ ਚਾਰ ਕੁ ਜਾਣੀਆਂ ਸੀ, ਇੱਕ ਤਾਂ ਸਾਡੇ ਖੀਰ ਖਾਂਦਾ ਹੀ ਨਹੀਂ, ਦੋ ਦੋ ਜਾਣੀ ਆ। ਅਤੇ ਖੀਰ ਬਾਹਰ ਧਰਤੀ ਤੇ ਅੰਦਰ ਧਰੀ ਮੈਂ ਚਾਹ ਦੋ ਕੱਪ, ਦੋ ਤਿੰਨ ਕੱਪ ਹੀ ਬਣਾਉਣੇ ਸੀਗੇ ਬਸ ਮੈਂ ਅਤੇ ਮੇਰੇ ਪਾਪਾ। ਸ਼ੱਕਰ ਦੀ ਚਾਹ ਪੀਂਦੇ ਹਾਂ ਅਸੀਂ, ਚੀਨੀ ਦੀ ਚਾਹ ਨਹੀਂ ਪੀਂਦੇ। ਅਤੇ ਇਸ ਤੋਂ ਬਾਅਦ ਚਾਹ ਧਰੀ, ਚਾਹ ਬਣਾ ਕੇ ਅਤੇ ਆਹ ਦੇਖੋ ਦੁੱਧ ਪਾਤਾ ਜੀ ਇਹਦੇ ਵਿੱਚ ਮੈਂ। ਅਤੇ ਹੁਣ ਮੈਂ ਧਰਨੀ ਇੱਧਰ ਕੁੱਕਰ 'ਚ ਦਾਲ, ਕਿਉਂਕਿ ਬਾਹਰ ਹਨੇਰਾ ਸੀਗਾ, ਨਹੀਂ ਤਾਂ ਬਾਹਰੇ ਲੋਹ 'ਤੇ ਵੀ ਰੱਖ ਦੇਣੀ ਸੀਗੀ, ਤੇ ਬਾਹਰ ਹਨੇਰਾ ਪਿਆ ਸੀਗਾ, ਉੱਧਰੋਂ ਪਾਥੀਆਂ ਨਹੀਂ ਲੈ ਕੇ ਆਈ ਮੈਂ ਮੱਝਾਂ ਵਾਲਿਓ, ਇਸ ਕਰਕੇ ਪਾਥੀਆਂ ਹੈ ਨਹੀਂ ਸੀ ਇੱਧਰਲੀ ਸਾਈਡ। ਹੁਣ ਮੈਂ ਦਾਲ ਧਰਤੀ ਹੈ ਉਹਦੇ ਕੁੱਕਰ 'ਚ ਪਾ ਕੇ, ਚਾਹ ਬਣ ਗਈ। ਅਤੇ ਹੁਣ ਆਪਾਂ ਨੇ ਟਮਾਟਰ, ਮਿਰਚਾਂ, ਅਦਰਕ, ਪਿਆਜ਼ ਜੋ ਪਾਉਣਾ ਇਹ 'ਚ, ਲਸਣ ਛਿੱਲ ਕੇ ਅਤੇ ਇੰਨੇ ਮਸਾਲਾ ਤਿਆਰ ਕਰਦੇ ਨੇ, ਦਾਲ ਬਣਦੀ ਪਈ ਹੈ। ਤੜਕਾ ਕੱਟਾਂਗੇ ਆਪਾਂ ਬਾਹਰ ਬਹਿ ਕੇ ਮੰਜੇ 'ਤੇ। ਅਤੇ ਆਹ ਦੇਖੋ ਆਹ ਖੀਰ, ਹੁਣ ਮੈਂ ਖੀਰ ਚੱਕ ਕੇ ਅੰਦਰ ਲੈ ਗਈ ਹਾਂ ਗੈਸ 'ਤੇ, ਕਿਉਂਕਿ ਬਾਹਰ ਮੈਂ ਦਾਲ ਧਰੀ ਸੀ, ਕਿਉਂਕਿ ਕੋਲ ਬਹਿ ਕੇ ਨਾਲ ਮੈਂ ਤੜਕਾ ਛਿੱਲ ਲੂੰਗੀ, ਉੱਥੇ ਤੜਕਾ ਲਾ ਦੂੰਗੀ। ਆਹ ਦੇਖੋ ਖੀਰ ਮੈਂ ਚੁੱਕ ਕੇ ਲੈ ਗਈ ਅੰਦਰ ਗੈਸ 'ਤੇ, ਸਿੰਮ 'ਤੇ ਰੱਖਤੀ, ਹੌਲੀ ਹੌਲੀ ਕੜ ਕੜ ਕੇ ਆਪੇ ਬਣੀ ਜਾਏਗੀ। ਅਤੇ ਇੱਧਰ ਆਪਾਂ ਪਾ ਲੈਣੀ ਹੁਣ ਚਾਹ। ਆਹ ਦੇਖੋ, ਤੇ ਇੱਕ ਤੁਹਾਨੂੰ ਹੋਰ ਗੱਲ ਦੱਸਾਂ ਮੈਂ, ਦੇਖੋ ਚਾਹ ਮੈਂ ਪਾ ਲਈਏ, ਪਾ ਕੇ ਮੈਂ ਰੱਖ ਲੈਣੀ ਉਹਦੇ ਵਿੱਚ ਟਰੇ 'ਚ, ਤੁਹਾਨੂੰ ਦੱਸਦੀ ਹਾਂ ਮੈਂ, ਕਿਉਂਕਿ ਰਿਕਾਰਡਿੰਗ ਮੈਂ ਬਾਅਦ ਵਿੱਚ ਕਰੀ ਹੈ ਨਾ। ਆਹ ਦੇਖੋ, ਅਤੇ ਇਹਦੇ ਵਿੱਚ ਰੱਖੂੰਗੀ ਨਾ, ਆਹ ਲਸਣ ਦੀ ਡੰਡੀ ਨਾਲ ਪਤਾ ਨਹੀਂ ਕਿਵੇਂ ਚਾਹ ਮੇਰੇ ਉੱਤੇ ਡਿੱਗੇਗੀ ਪੈਰ 'ਤੇ। ਉਹ ਦੇਖੋ ਮੇਰਾ ਪੈਰ ਸੜ ਜਾਂਦਾ, ਮੇਰਾ ਪੈਰ ਉਂਗਲਾਂ ਸੜ ਗਈਆਂ ਸਾਰੀਆਂ। ਮੈਂ ਸਗੋਂ ਛਾਲੇ ਨਹੀਂ ਹੋਏ, ਫਟਾਫਟ ਮੈਂ ਧੋ ਕੇ ਆਈ। ਅਤੇ ਆਹ ਦੇਖੋ ਹੁਣ ਮੈਂ ਬਾਹਰ ਆ ਗਈ, ਮੈਂ ਤੁਹਾਨੂੰ ਦਿਖਾਉਂਦੀ ਹਾਂ ਮੇਰਾ ਪੈਰ, ਉਹ ਦੇਖੋ ਲਾਲ ਹੋ ਗਿਆ ਸਾਰਾ ਪੈਰ ਮੇਰਾ ਥੱਲੇ, ਆਹ ਉਹ ਦੇਖਿਓ ਪੈਰ ਹੀ ਸੜ ਚੱਲਿਆ ਸੀ ਮੇਰਾ ਤਾਂ, ਪਤਾ ਨਹੀਂ ਕਿਵੇਂ ਕੱਪ ਟੇਢਾ ਹੋ ਗਿਆ। ਅਤੇ ਉਹਦੀ ਫਿਰ ਮੈਂ ਹੋਰ ਚਾਹ ਪਾ ਕੇ ਲੈ ਕੇ, ਫਿਰ ਮੈਂ ਲਸਣ ਛਿੱਲਿਆ। ਆਹ ਦੇਖੋ ਲਸਣ ਛਿੱਲ ਗਏ, ਹੁਣ ਮੈਂ ਟਮਾਟਰ, ਉਹ ਚੀਕੂ ਉੱਠ ਗਿਆ, ਉਹ ਕਹਿੰਦਾ ਮੈਨੂੰ ਪਾਓ ਪਹਿਲਾਂ ਦੁੱਧ, ਅਤੇ ਉਹਨੂੰ ਦੁੱਧ ਪਾ ਕੇ ਆਉਣਾ ਪਹਿਲਾਂ। ਅਤੇ ਉਸ ਤੋਂ ਬਾਅਦ ਆ ਦੇਖੋ ਮੈਂ ਲਸਣ ਪਿਆਜ਼ ਸਾਰੇ ਮੈਂ ਛਿੱਲ ਲੈਣੇ ਨੇ ਫਟਾਫਟ। ਇਹ ਪਤਾ ਨਹੀਂ ਮੈਂ ਕੀ ਕਹਿਣ ਦੀ ਕੋਸ਼ਿਸ਼ ਕਰਦੇ, ਇਹ ਕਹਿੰਦਾ ਮੈਨੂੰ ਬਾਹਰ ਕੱਢ ਗੇਟ ਤੋਂ, ਹਨੇਰਾ ਹੋਇਆ ਪਿਆ, ਕੁੱਤਿਆਂ ਨਾਲ ਪੰਗੇ ਲੈਣ ਹੋਏ ਤਾਂ ਉਹ ਵੀ ਨਹੀਂ ਉੱਠੇ ਹੋਣੇ।
ਤੇ ਇਸ ਤੋਂ ਬਾਅਦ ਆਹ ਦੇਖੋ ਦਾਲ ਬਣੀ ਜਾਂਦੀ ਹੈ, ਤੜਕਾ ਗਿਆ ਆਪਣਾ ਕੱਟਿਆ ਸਾਰਾ, ਅਦਰਕ, ਲਸਣ, ਪਿਆਜ਼ ਵਗੈਰਾ ਜੋ ਵੀ ਮੈਂ ਪਾਉਣਾ ਸੀਗਾ। ਤੇ ਹੁਣ ਆਪਾਂ ਲਾਣਾ ਇਹ 'ਚ ਤੜਕਾ। ਅੰਦਰ ਖੀਰ ਵੀ ਵੇਖਣ ਚੱਲੀ ਹਾਂ, ਕਿਉਂਕਿ ਖੀਰ ਧਰੀ ਹੋਈ ਸੀ ਨਾ, ਹੌਲੀ ਹੌਲੀ ਬਣੇਗੀ ਉਹ। ਇਹ 'ਚੋਂ ਥੋੜ੍ਹਾ ਦੁੱਧ ਹੋਰ ਪਾਉਣਾ, ਕਿਉਂਕਿ ਫੁੱਲ ਗਿਆ ਨਾ ਉਹ, ਕਣੀ ਸੀ ਜਿਹੜੀ ਫੁੱਲ ਗਈ। ਹੁਣ ਇਹਦੇ 'ਚ ਦੁੱਧ ਹੋਰ ਪਾ ਕੇ ਆਈ ਹਾਂ ਮੈਂ। ਤੇ ਆਹ ਲੂਣ, ਮਿਰਚ, ਤੇਲ ਵਗੈਰਾ ਮੈਂ ਸਾਰਾ ਚੁੱਕ ਲਈ ਹਾਂ ਬਾਹਰ, ਬਰਾਂਡੇ 'ਚ ਰੱਖਿਆ ਹੋਇਆ ਮੈਂ ਇੰਡਕਸ਼ਨ। ਉੱਥੇ ਵਾਹਵਾ ਵਧੀਆ ਬਣ ਜਾਂਦਾ ਨਾ, ਵਾਹਵਾ ਹੀ ਸਮਾਨ ਜਿਹਾ ਇੱਥੇ। ਅੰਦਰ ਮੈਨੂੰ ਰਸੋਈ 'ਚ ਖੜ੍ਹ ਕੇ ਬਣਾਉਣਾ ਬਹੁਤ ਔਖਾ ਲੱਗਦਾ, ਇਸ ਕਰਕੇ। ਤੇ ਆਹ ਦੇਖੋ ਤੜਕੇਦਾਨੀ ਆਪਾਂ ਲੈ ਆਏ ਹਾਂ ਕੋਲ, ਤੇ ਇੱਥੇ ਲਾ ਦੇਣਾ ਆਪਾਂ ਨੇ ਹੁਣ ਤੜਕਾ, ਕਿਉਂਕਿ ਲੂਣ ਮਿਰਚ ਨਹੀਂ ਪਾਇਆ, ਸਿਰਫ ਮੈਂ ਦਾਲ ਧਰ ਕੇ ਤਿੰਨ ਸੀਟੀਆਂ ਮਰਾਤੀਆਂ ਨੇ। ਹੁਣ ਲਾ ਦੇਣਾ ਆਪਾਂ ਨੇ ਤੜਕਾ। ਹਜੇ ਟਾਈਮ ਤਾਂ ਮਿਲਿਆ ਸਵਾ ਕੁ ਪੰਜ ਹੀ ਹੋਏ ਹੋਣਗੇ। ਆਹ ਦੇਖੋ ਹੁਣ ਇਹ ਨਾ ਰਸ ਗਿਆ ਨਾ ਪਾਣੀ, ਇਹ ਸਾਰੇ ਮੈਂ ਕੜਛੀ ਮਾਰ ਕੇ ਸਾਰੀ ਅੱਖਾਂ 'ਚ ਕੱਢਣ ਲੱਗ ਜਾਂਦੀ, ਨਹੀਂ ਤਾਂ ਸਾਰੀ ਮੈਂ ਇਹ ਫੇਹ ਦੇਣੀ ਹੈ। ਹੁਣ ਇਹ 'ਚ ਮੈਂ ਪਾਊਂ ਗਰਮ ਪਾਣੀ। ਤੇਲ ਵੀ ਆਪਣਾ ਬਣ ਗਿਆ ਇੱਧਰੋਂ, ਸੁੱਟੇ ਸੁੱਟਿਆ ਜੀਰਾ, ਨਾਲ ਦੀ ਨਾਲ ਪਾਇਆ ਆਪਾਂ ਨੇ ਵਿੱਚ ਲਸਣ। ਆਹ ਦੇਖੋ ਬਸ ਨਾਲ ਦੀ ਨਾਲ ਲਸਣ ਬਣ ਜਾਣਾ ਫਟਾਫਟ, ਟਾਈਮ ਨਹੀਂ ਲੱਗਦਾ, ਸੇਕ ਬਹੁਤ ਜ਼ਿਆਦਾ ਇੰਡਕਸ਼ਨ ਦਾ। ਤੇ ਹੁਣ ਪਾ ਦਿੰਦੇ ਆਪਾਂ ਨੇ ਪਿਆਜ਼। ਆਹ ਦੇਖੋ ਮੈਂ ਪਿਆਜ਼ ਪਾ ਦੇਣੇ। ਆਹ ਦੇਖੋ ਬਰਾਊਨ ਬਰਾਊਨ ਹੋ ਗਿਆ ਨਾ, ਮੈਂ ਬਰਾਊਨ ਕਰਕੇ ਹੀ ਪਾਉਂਦੀ ਹਾਂ, ਚਿੱਟੇ ਚਿੱਟੇ 'ਚ ਮੈਨੂੰ ਚੰਗਾ ਨਹੀਂ ਲੱਗਦਾ ਉਹ ਦੇਖਣ ਨੂੰ। ਸਾਗ 'ਚ ਵੀ ਹੋਵੇ, ਕੁਛ 'ਚ ਮਰਜ਼ੀ ਹੋਵੇ। ਇਸ ਤੋਂ ਬਾਅਦ ਆਪਾਂ ਨੇ ਪਾਤੇ ਨੇ ਪਿਆਜ਼, ਹੁਣ ਇਹ ਭੁੱਜਣਗੇ ਚੰਗੀ ਤਰ੍ਹਾਂ। ਆਹ ਦੇਖੋ ਉੱਧਰ ਮੈਂ ਗਰਮ ਪਾਣੀ ਅੰਦਰ ਦੂਸਰੇ ਪਾਸੇ ਗੈਸ 'ਤੇ ਰੱਖਿਆ ਸੀ, ਉਹ ਮੈਂ ਲੈ ਆਈ ਹਾਂ ਹੁਣ ਚੱਕ ਕੇ ਗਰਮ ਪਾਣੀ। ਹੁਣ ਬਾਅਦ 'ਚ ਲਾਸਟ ਧਰਿਆ ਹੋਇਆ ਮੈਂ, ਮਤਲਬ ਕਿ ਧਰ ਕੇ ਆਈ ਹਾਂ, ਹੁਣ ਗਰਮ ਪਾਣੀ 'ਚ ਪਾ ਦਾਂਗੇ ਆਪਾਂ ਦਾਲ 'ਚ। ਇਹਨੇ ਤੜਕਾ ਭੁੱਜ ਰਿਹਾ, ਉਹ ਦੇਖੋ। ਹੁਣ ਚੱਲੇ ਆਪਾਂ ਅੰਦਰ ਰਸੋਈ 'ਚ, ਕੜਛੀ ਮਾਰਨ ਚੱਲੇ ਇਹਦੇ 'ਚ। ਆਹ ਦੇਖੋ ਦੁੱਧ ਪਾ ਗਈ ਸੀ ਇਹਦੇ ਵਿੱਚ ਮੈਂ, ਹੁਣ ਵਧੀਆ ਬਣ ਗਈ। ਤੇ ਹੁਣ ਆ ਗਿਆ ਉਹ ਦਿਨ ਚੜ੍ਹ ਗਿਆ, ਚੀਕੂ ਬੈਠਾ ਬਾਹਰ, ਉਹ ਬਰੋਟਾ ਮੈਂ ਲਾ ਕੇ ਰੱਖਿਆ ਹੋਇਆ, ਉਹ ਉੱਠੂਗਾ ਹੁਣ ਬੇਟਾ ਮੇਰਾ ਲੈ ਕੇ ਜਾਏਗਾ। ਆਹ ਦੇਖੋ ਆਹ ਮੇਰਾ ਬਣ ਚੱਲਿਆ ਪਿਆਜ਼। ਹੁਣ ਆਪਾਂ ਪਾਣੇ ਨੇ ਇਹ 'ਚ ਅਦਰਕ, ਮਿਰਚਾਂ, ਟਮਾਟਰ ਇਕੱਠੇ। ਆਹ ਦੇਖੋ ਸਾਰੇ ਇਕੱਠੇ ਸੁੱਟਦੇ ਨੇ। ਹੁਣ ਪਾ ਦੇਣਾ ਆਪਾਂ ਇਹ 'ਚ ਲੂਣ ਮਿਰਚ, ਥੋੜ੍ਹਾ ਜਿਹਾ ਲੂਣ ਮਿਰਚ ਪਾ ਕੇ ਇਹਨੂੰ ਰਝਾ ਕੇ ਚੰਗੀ ਤਰ੍ਹਾਂ ਆਪਾਂ ਦਾਲ ਸੁੱਟ ਦੇਣਾ, ਵਿੱਚ ਪਾ ਦੇਣਾ ਗਰਮ ਪਾਣੀ। ਕੁਛ ਤਾਂ ਮੈਂ ਪਾਤਾ ਦਾਲ 'ਚ, ਕੱਟ ਕਰ ਦਿੰਦੀ ਨਾ ਵੀਡੀਓ ਵਿੱਚੋਂ ਦੀ ਮੈਂ। ਮਿਰਚ ਮੈਂ ਥੋੜ੍ਹੀ, ਪਰ ਮੈਂ ਕਰਾਰੀ ਸਵਾਦ ਲੱਗਦੀ ਚੀਜ਼, ਕਰਾਰੀ ਥੋੜ੍ਹੀ ਜਿਹੀ ਬਣਾਉਂਦੇ ਹਾਂ, ਫਿੱਕੀ ਨਹੀਂ ਸਾਡੇ ਖਾਂਦੇ ਹੈਗੇ, ਵੀ ਕਰਾਰੀ ਓ ਪਾਉਂਦੇ ਨੇ ਚੀਜ਼ਾਂ ਥੋੜ੍ਹੀਆਂ ਜਿਹੀਆਂ। ਤੇ ਆਹ ਦੇਖੋ ਆਹ ਹੁਣ ਲੱਗ ਗਿਆ ਜੀ ਤੜਕਾ, ਇਹ 'ਚ ਪਾ ਥੋੜ੍ਹਾ ਆਪਾਂ ਘੁੱਟ, ਇੱਕ ਘੁੱਟ ਪਾਣੀ ਦੀ ਪਾਤੀ, ਕਿਉਂਕਿ ਲੂਣ ਮਿਰਚ ਨਾ ਨੀਚੇ ਨਹੀਂ ਲੱਗਦਾ। ਹੁਣ ਵਧੀਆ ਘਿਓ ਜਿਹਾ ਛੱਡ ਜੇਗਾ ਤੇਲ, ਸੌਰੀ ਤੇਲ ਪਾਉਂਦੀ ਹਾਂ ਮੈਂ, ਘਿਓ 'ਚ ਤਾਂ ਮੈਂ ਕੋਈ ਵੀ ਚੀਜ਼ ਨਹੀਂ ਬਣਾਉਂਦੀ, ਹਰ ਇੱਕ ਚੀਜ਼ ਮੈਂ ਤੇਲ 'ਚ ਹੀ ਬਣਾਉਂਦੀ, ਸਿਰਫ ਸਾਗ ਨੂੰ ਤੜਕਾ ਘਿਓ 'ਚ ਲੱਗਦਾ ਮੇਰਾ ਬਸ। ਹਰ ਇੱਕ ਚੀਜ਼ ਮੇਰੀ ਤੇਲ ਵਿੱਚ ਬਣਨੀ ਹੈ, ਚੌਲ ਵੀ ਤੇਲ ਵਿੱਚ ਹੀ ਬਣਨੇ ਨੇ।
ਇਸ ਤੋਂ ਬਾਅਦ ਇਹਨੂੰ ਪਾ ਦੇਣਾ ਆਪਣੇ ਦਾਲ 'ਚ। ਆਹ ਦੇਖੋ, ਲੋ ਦਿੱਤਾ ਦਾਲ ਦੇ ਵਿੱਚ ਤੜਕਾ ਤੇ ਇਹਦੇ ਵਿੱਚ ਹੁਣ ਪਾ ਦੇਣਾ ਪਾਣੀ, ਗਰਮ ਪਾਣੀ ਹੈ ਇਹ। ਸਾਰਾ ਖੰਗਾਲ ਕੇ ਇਹਦੇ ਵਿੱਚ ਪਾ ਦੇਣਾ। ਆਹ ਦੇਖੋ, ਹੁਣ ਆਪਾਂ ਕੜਛੀ ਮਾਰ ਕੇ ਇਹਦੀ ਇੱਕ ਵਿਸਲ ਮਰਾ ਦੇਣੀ ਹੈ। ਨਾਲ ਤਾਂ ਪਾਣੀ ਸਗੋਂ ਵਿੱਚ ਰਸ ਜੂਗਾ, ਨਾਲ ਲੂਣ ਮਿਰਚ ਦਾਲ ਦੇ ਨਾਲ ਵਿੱਚ ਰਸ ਜਾਏਗਾ। ਇੱਕ ਵਿਸਲ ਮਰਾ ਕੇ ਔਰ ਕਰਤਾ ਰੱਖ ਤੇ ਇੱਕ ਵਿਸਲ ਆਪਾਂ ਦੀ ਮਰਾ ਦੇਣੀ ਹੈ। ਹੁਣ ਆਪਾਂ ਚੱਲੇ ਹਾਂ ਅੰਦਰ, ਭਾਂਡੇ ਪਏ ਨੇ ਜਿਹੜੇ ਮੈਂ ਉਰਾਂ ਪਰਾਂ ਤੋਂ ਕਰ ਲਏ ਨੇ ਸਾਰੇ, ਉਹ ਤਾਂ ਭਾਂਡੇ ਬਹੁਤ ਲਬੇੜਦੀ ਹਾਂ ਮੈਂ, ਭਾਂਡੇ ਮਾਂਜਦੇ ਨੇ। ਇੱਧਰੋਂ ਖੀਰ ਵੀ ਬਣ ਗਈ ਆਪਣੀ, ਇਹ 'ਚ ਪਾਉਣਾ ਹੁਣ ਮਿੱਠਾ। ਉਹ ਦੇਖੋ, ਥੋੜ੍ਹੀ ਚੀਨੀ ਪਾ ਦੇਣੀ ਹੈ, ਫਿੱਕੀ ਹੀ ਰੱਖੂੰਗੀ, ਬਾਅਦ 'ਚ ਮੈਂ ਸ਼ੱਕਰ ਪਾ ਕੇ ਖਾਣੀ ਹੁੰਦੀ ਹੈ। ਚੀਨੀ ਤਾਂ ਮੈਂ ਥੋੜ੍ਹੀ ਜਿਹੀ ਪਾਉਂਦੀ ਹੁੰਦੀ ਹਾਂ। ਅਤੇ ਆਹ ਇਹਦੇ 'ਚ ਹੁਣ ਪਾ ਕੇ ਬਸ ਰਝਾ ਕੇ ਰੱਖ ਦੇਣੀ ਆ। ਲਾਲ ਹੋਣ ਲੱਗ ਗਈ ਖੀਰ, ਚਿੱਟੀ ਚਿੱਟੀ ਦਿਖਦੀ ਹੈ ਨਾ, ਹੁਣ ਉਂਝ ਉਹ ਲਾਲ ਲਾਲ ਦਿਖਣ ਲੱਗ ਗਈ, ਕਰੀਮ ਕਰੀਮ ਕਲਰ ਦੀ ਹੋ ਗਈ। ਤੜਕੇ ਲਸਣ ਵਿੱਚ ਪਾ ਤੇ ਥੋੜ੍ਹੇ ਜਿਹੇ ਬਦਾਮ, ਉਹਦਾ ਟੇਸਟ ਵਧੀਆ ਹੋ ਜਾਂਦਾ। ਇਲਾਇਚੀ ਮੈਂ ਪਾਉਣੀ ਭੁੱਲ ਗਈ ਸੀਗੀ ਪਹਿਲਾਂ ਹੀ ਦੁੱਧ 'ਚ, ਪਿਛਲੀ ਵਾਰ ਤਾਂ ਪਾ ਲਿਆ ਸੀ, ਐਤਕੀ ਭੁੱਲ ਹੀ ਗਈ। ਜੋ ਸ਼ਰਾਧ ਬਣਾਈ ਸੀ ਨਾ, ਉਦੋਂ ਪਾ ਲਈਆਂ ਸੀਗੀਆਂ, ਇਸ ਕਰਕੇ। ਅਤੇ ਆਹ ਜਿੰਨੇ ਢਾਕਾ ਬਸ ਬਸ ਆਪਾਂ ਕਰਤਾ ਬੰਦ। ਉਹ ਦੇਖੋ ਚੀਕੂ, ਹੁਣ ਇਹ ਕਹਿੰਦਾ ਮੈਨੂੰ ਕਦੋਂ ਦਾ ਕਹਿੰਦਾ ਮੈਨੂੰ ਬਾਹਰ ਕੱਢ ਗੇਟ ਤੋਂ। ਇਹ ਲੈਂਦਾ ਉੱਥੇ ਕੁੱਤਿਆਂ ਨਾਲ ਪੰਗੇ। ਇਹ ਉਹ ਖਲੋ ਗਿਆ ਬਾਹਰ ਦੇਖਦੇ ਸੀ, ਕਹਿੰਦਾ ਮੈਂ ਆਪੇ ਹੀ ਖੋਲ੍ਹ ਲੂੰ ਗੇਟ। ਖੋਲ੍ਹ ਲੈ ਫਿਰ, ਮੈਨੂੰ ਕਾਹਤੋਂ ਆਵਾਜ਼ਾਂ ਮਾਰਦਾ ਸੀ? ਆਵੇ ਆਵੇ ਹੈ, ਆਓ ਕਿਵੇਂ ਭੱਜਦਾ ਗੋਲੀ ਵਾਂਗ ਬਾਹਰ ਨਿਕਲਦਾ, ਗੋਲੀ ਵਾਂਗ। ਬਸ ਕੁਛ ਨਹੀਂ ਹੈਗਾ ਇੱਥੇ, ਕੁੱਤੇ ਨੇ, ਕੁੱਤਿਆਂ ਛਿੱਤਰ ਖਾ ਕੇ ਨੇ ਅੰਦਰ ਆ ਜਾਣਾ, ਫਿਰ ਇਹ ਬਾਹਰ ਵੀ ਨਿਕਲਦਾ। ਆਹ ਦੇਖੋ ਦਾਲ ਕਿੱਡੀ ਸੋਹਣੀ ਆਪਣੀ ਦਾਲ ਬਣ ਗਈ, ਐਨ ਵਧੀਆ ਬਣ ਗਈ ਦਾਲ ਤੇ ਕਿੱਡੀ ਵਧੀਆ ਬਣੀ ਆ, ਕਰਾਰੀ ਕਰਾਰੀ। ਬਾਬਾ ਜੀ ਵਾਸਤੇ ਦਾਲ ਵੀ ਬਣ ਗਈ। ਹੁਣ ਲੱਗਿਆ ਪਿਆ ਪ੍ਰਸ਼ਾਦ ਬਣਾਉਣ। ਖੀਰ ਵੀ ਬਣ ਗਈ, ਦਾਲ ਵੀ ਬਣ ਗਈ, ਹੁਣ ਲੱਗਿਆ ਥੋੜ੍ਹਾ ਜਿਹਾ ਪ੍ਰਸ਼ਾਦ। ਮੈਂ ਥੋੜ੍ਹੇ ਕਿਉਂਕਿ ਮੇਰੇ ਪਾਪਾ ਜੀ ਇਕੱਲੇ ਖਾਂਦੇ ਨੇ ਜ਼ਿਆਦਾ ਖੁਸ਼ ਹੋ ਕੇ, ਬਸ ਥੋੜ੍ਹਾ ਥੋੜ੍ਹਾ ਕਰਕੇ। ਅਤੇ ਇਸ ਤੋਂ ਬਾਅਦ ਆਪਾਂ ਨੇ ਆਹ ਦੇਖੋ ਚੰਗੀ ਤਰ੍ਹਾਂ ਪ੍ਰਸ਼ਾਦ ਬਸ ਐਵੇਂ ਆਪਾਂ ਕਰ ਲੈਣਾ। ਥੋੜ੍ਹਾ ਜਿਹਾ ਬਣਾਇਆ ਮੈਂ, ਜ਼ਿਆਦਾ ਨਹੀਂ। ਆਹ ਦੇਖੋ, ਚੰਗੀ ਤਰ੍ਹਾਂ ਭੁੰਨ ਲੈਣਾ ਆਟਾ, ਜਿੱਦਾਂ ਬਿਸਕਿਟ ਦਾ ਹੁੰਦੇ ਨੇ ਨਾ, ਬਿਸਕਿਟ ਕਲਰ ਦਾ ਰੰਗ, ਉਹ ਵਾਲਾ ਰੰਗ ਕਰਦੀ ਹਾਂ ਮੈਂ। ਬਾਹਲਾ ਚਿੱਟਾ ਜਿਹਾ, ਬਾਹਲਾ ਕਾਲਾ ਨਹੀਂ ਕਰਦੀ, ਸਾਡੇ ਕੋਲ ਖਾਂਦਾ ਨਹੀਂ ਕੋਈ। ਆਹ ਦੇਖੋ, ਆਹ ਦੇਖੋ, ਐਨ ਵਧੀਆ ਆਪਾਂ ਨੇ ਐਨ ਵਧੀਆ ਘੁਮਾ ਘੁਮਾ ਕੇ ਇਹਨੂੰ ਵਧੀਆ ਕਰਿਆ, ਥੋੜ੍ਹਾ ਜਿਹਾ ਬਣਾਇਆ ਪਰ। ਇਸ ਤੋਂ ਬਾਅਦ ਆ ਦੇਖੋ, ਹੁਣ ਆਪਣੇ ਪਾ ਦੇਣਾ 'ਚ ਚੀਨੀ ਅਤੇ ਨਾਲ ਇਹਨਾਂ ਥੋੜ੍ਹਾ ਗਰਮ ਪਾਣੀ। ਤੋਂ ਬਾਅਦ ਦੇਖੋ ਆਪਾਂ ਨੇ ਪਾਤਾ ਜੀ ਪਾਣੀ। ਫਟਾਫਟ ਕੜਛੀ ਮਾਰ ਦਿਓ, ਫਿਰ ਖਿਲਾਰੋ ਨਾ ਕਿ ਫਿਰ ਜਲਦੀ ਜਲਦੀ ਇਕੱਠਾ ਹੋ ਜਾਂਦਾ ਸਾਰਾ ਪਾਣੀ। ਆਪਣੇ ਹਿਸਾਬ ਨਾਲ ਤੁਸੀਂ ਪਾਇਆ ਕਰੋ, ਕਿਉਂਕਿ ਮੈਂ ਆਪਣੇ ਅਕੋਰਡਿੰਗ ਹੀ ਪਾਇਆ, ਤੁਸੀਂ ਜਿੱਦਾਂ ਪਾਉਂਦੇ ਉੱਦਾਂ ਪਾਇਓ। ਆਹ ਦੇਖੋ, ਨਾ ਇਹ ਕਾਲਾ, ਨਾ ਇਹ ਕੱਚਾ, ਨਾ ਇਹ ਬਾਹਲਾ ਰੜਿਆ ਹੋਇਆ, ਇਸ ਬਿਸਕੁਟੀ ਕਲਰ ਦਾ ਇਹ ਪ੍ਰਸ਼ਾਦ ਬਣਾਇਆ। ਬਸ ਸਮਝ ਲਓ ਜਦੋਂ ਇਹ ਨਾਲੋਂ ਲੱਗਣੋਂ ਹਟ ਗਿਆ, ਪ੍ਰਸ਼ਾਦ ਬਣ ਗਿਆ। ਆਹ ਦੇਖੋ, ਪ੍ਰਸ਼ਾਦ ਬਣ ਗਿਆ, ਦੇਖਿਆ ਐਨ ਬਣ ਗਿਆ ਪ੍ਰਸ਼ਾਦ। ਇਹ ਲੈ ਗਿਆ ਪੱਤਰ। ਹੁਣ ਆਪੇ ਬਾਹਰ ਆ ਗਏ ਚੁੱਲ੍ਹੇ ਕੋਲ ਰੋਟੀ ਬਣਾਉਣ। ਮੇਰੇ ਸਿਰਫ ਫੁਲਕੇ ਫੁਲਕੇ ਰਹਿ ਗਏ ਨੇ। ਸਵੇਰ ਦੇ ਸੱਤ ਵੱਜ ਗਏ ਨੇ, ਦੇਖ ਲਓ ਮੈਂ ਪੌਣੇ ਪੰਜ ਵਜੇ ਉੱਠੀ ਹਾਂ। ਤੇ ਅੱਧੇ ਚੀਜ਼ਾਂ ਦੀ ਵੀਡੀਓ ਮੈਂ ਬਣਾਈ ਨਹੀਂ। ਤੇ ਹੁਣ ਮੈਂ ਆਹ ਦੇਖੋ ਲੱਗੀ ਹਾਂ ਰੋਟੀਆਂ ਬਣਾਉਣ। ਆਹ ਦੇਖੋ ਪੈਰ ਮੇਰਾ ਹਜੇ ਵੀ ਲਾਲ ਪਿਆ, ਝਰਨ ਝਰਨ ਕਰਦਾ, ਛਾਲੇ ਤਾਂ ਨਹੀਂ ਹੋਏ ਪਰ ਝਰਨ ਝਰਨ ਕਰਦਾ। ਤੇ ਇਸ ਤੋਂ ਬਾਅਦ ਮੈਂ ਬਾਲੀ ਅੱਗ, ਆ ਮੇਰੇ ਡੱਕੇ ਵੱਜੇ ਮੇਰੇ ਸੱਚ, ਅੱਗ ਡੱਕਾ ਤੋੜਦੀ ਦਾ ਦੇਖੋ ਲਾਲ ਹੋ ਗਿਆ ਨਾ। ਤੇ ਆਹ ਉੱਪਰ ਵੀ ਜ਼ਖਮ ਜਿਹਾ ਹੋ ਗਿਆ ਛੋਟਾ ਜਿਹਾ। ਇਹ ਤਾਂ ਮੇਰੇ ਸੱਟਾਂ ਹੀ ਵੱਜੀ ਜਾਂਦੀਆਂ ਨੇ ਸਵੇਰ ਦੀਆਂ। ਉਹ ਡੱਕਾ ਤੋੜਦੀ ਸੀ ਨਾ ਉਹਦੇ ਨਾਲ। ਤੇ ਆ ਕੇ ਫਟਾਫਟ ਮੈਂ ਬਾਲੀ ਅੱਗ 'ਚ ਬਣਾ ਲਏ ਫੁਲਕੇ। ਤੇ ਪਲੀਜ਼ ਪਸੰਦ ਆਏ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ, ਬੈਲ ਆਈਕਨ ਵੀ ਦਬਾ ਦਿਆ ਕਰੋ। ਸਾਰੀ ਵੀਡੀਓਜ਼ ਮੇਰੇ ਤੁਹਾਡੇ ਕੋਲ ਆ। ਉਸ ਤੋਂ ਬਾਅਦ ਆਪਾਂ ਟੇਕਣ ਲੱਗਿਆ ਮੱਥਾ ਅੰਦਰ। ਆਹ ਦੇਖੋ ਆਪਾਂ ਬਣਾ ਲੈਂਦੇ, ਉਹ ਗੋਲ ਗੋਲ ਬਣਾਉਂਦੇ ਹੁੰਦੇ ਜਿਹੜੇ। ਇਸ ਤੋਂ ਬਾਅਦ ਲੈ ਚੱਲੇ ਗੰਨੇ ਅੰਦਰ ਦੋ, ਉਹ ਖੇਤੋਂ ਤੋੜ ਕੇ ਲੈ ਕੇ ਆਏ ਸੀ, ਨਾਲ ਹੀ ਮੈਂ ਖੇਤ ਖੜਾ ਦੀ। ਇਸ ਤੋਂ ਬਾਅਦ ਇਹ ਰੱਖ ਦੇਣਾ ਅੰਦਰ। ਉਸ ਤੋਂ ਬਾਅਦ ਆਹ ਦੇਖੋ ਇੱਥੇ ਦੇ ਦੇਣਾ ਆਪਾਂ ਨੇ ਹੋਮ ਖੀਰ ਪ੍ਰਸ਼ਾਦ ਤੇ ਘਿਓ ਲੈ ਕੇ ਆਏ, ਅੱਗ ਲੈ ਆਂਦੀ। ਉਹ ਦੀਵਾ ਬਲਦਾ ਪਿਆ, ਜੋਤ ਦੀਵਾ ਨਹੀਂ ਜੋਤ। ਪਾਪਾ ਇਹ ਹੁਣ ਮੈਂ ਪਾਪਾ ਪਾ ਗਏ ਨੇ, ਹੁਣ ਲੱਗਿਆ ਮੈਂ ਪਾਉਣ। ਇਸ ਤੋਂ ਬਾਅਦ ਮੇਰਾ ਬੇਟਾ ਆਏਗਾ, ਉਹ ਪਾ ਦੇਗਾ। ਉਹ ਹੁਣ ਆ ਗਏ ਨੇ ਬਾਬਾ ਜੀ, ਇਹਨਾਂ ਨੂੰ ਖਵਾਉਣੀ ਅਸੀਂ ਰੋਟੀ, ਬੁਲਾਏ ਨੇ ਇਹ। ਫਿਰ ਅਸੀਂ ਰੋਟੀ ਖਾਣੀ ਹੁੰਦੀ ਇਹਨਾਂ ਨੂੰ ਖਵਾ ਕੇ, ਖੀਰ ਪ੍ਰਸ਼ਾਦ ਵਗੈਰਾ ਸਾਰਾ ਦੇ ਕੇ। ਹੁਣ ਬਾਬਾ ਜੀ ਕਰਨਗੇ ਅੰਦਰ ਆ ਕੇ ਅਰਦਾਸ। ਸਾਰੇ ਚੀਜ਼ ਦੀ ਨਾ ਅਰਦਾਸ ਕਰ ਦੇਣਗੇ ਅੰਦਰ। ਆਹ ਦੇਖੋ ਹੁਣ ਪਾਤਾ ਦਹੀਂ ਨਾਲ, ਫਟਫਟ ਪਾਇਆ ਦਹੀਂ। ਉਸ ਤੋਂ ਬਾਅਦ ਪਾਈ ਆਪਾਂ ਨੇ ਦਾਲ। ਦਾਲ ਪਾ ਕੇ ਖੀਰ ਪਾਤੀ, ਪ੍ਰਸ਼ਾਦ ਪਾਤਾ। ਹੁਣ ਰੱਖਣੇ ਆਪਾਂ ਫੁਲਕੇ, ਨਾਲ ਰੱਖਣਾ ਪਾਣੀ ਦਾ ਗਲਾਸਾਂ ਤੇ। ਬਾਬਾ ਜੀ ਨੇ ਅਰਦਾਸ ਕਰਤੀ ਤੇ ਹੁਣ ਉੱਪਰ ਭੋਗ ਪ੍ਰਸ਼ਾਦ ਲਾਉਣ ਲੱਗੇ ਨੇ। ਵੀਡੀਓ ਬਣਾਈ ਸੀ, ਉਹ ਲੰਬੀ ਬਹੁਤ ਸੀ, ਇਸ ਕਰਕੇ ਮੈਂ ਕੱਟਤੀ ਸੀ, ਲਗਾਈ ਨਹੀਂ ਵਿੱਚੋਂ। ਆਹ ਦੇਖੋ ਮੈਂ ਸਾਰਾ ਵਿੱਚ ਮਿਲਾ ਕੇ ਦੁਬਾਰਾ ਪਾਇਆ ਥਾਲ 'ਚ ਰੋਟੀ ਨੂੰ। ਤੇ ਹੁਣ ਮੈਂ ਲੈ ਕੇ ਚੱਲਿਆ, ਉਹ ਦੇਖੋ ਬਾਬਾ ਜੀ ਬੇਟਾ ਲੈ ਕੇ ਚੱਲਿਆ ਰੋਟੀ ਖਵਾਉਣ। ਉਹ ਬੈਠੇ ਨੇ ਬਾਬਾ ਜੀ ਬਾਹਰ, ਉਹ ਅੱਗੇ ਮੇਰੇ ਪਾਪਾ ਬੈਠੇ ਨੇ। ਤੇ ਰੋਟੀ ਖਵਾ ਕੇ ਨਾਲ ਦੇਣਾ ਹੁੰਦਾ ਸੀ ਕਛਹਿਰੇ ਦਾ ਕੱਪੜਾ, ਦੇਖੋ ਨਾਲ ਪੈਸੇ ਲਾ ਕੇ ਜਿੰਨੀ ਤੁਹਾਡੀ ਸ਼ਰਧਾ, ਉਹ ਦੇਣ ਚੱਲੇ ਨੇ। ਤੇ ਬਸ ਓਕੇ, ਬਾਏ, thank you.